ਵੀ ਲੈ ਕੇ ਆਏ ਨੇ। ਕੀ ਬਾਤ ਹੈ, ਕੀ ਬਾਤ ਹੈ! ਮਾਸਟਰ ਬਲਦੇਵ ਸਿੰਘ ਮੱਛੀਆਂ ਲੈ ਨੇ, ਕਹਿੰਦੇ ਮੱਛੀਆਂ ਛੱਡ ਦੇ, ਇੱਥੇ ਮੱਛੀ ਪਾਲਣ ਬਣਾ ਦੇਣਾ ਜੈਤੋ ਦੇ ਵਿੱਚ ਮੱਛੀਆਂ।
ਮੱਛੀਆਂ ਲੈ ਕੇ ਆਏ, ਮੱਛੀਆਂ ਛੱਡਣਗੇ।
ਕੀ ਬਾਤ ਹੈ! ਇਹ ਕਿਸਮਾਂ ਕਿਹੜੀਆਂ ਕਿਹੜੀਆਂ, ਮਾਸਟਰ ਜੀ ਨੂੰ ਪੁੱਛ
ਸਿੰਗਾੜਾ ਜੀ, ਸਿੰਗਾੜਾ, ਮੰਗੂਰ।
ਜੀ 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 ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ
ਮਾਸਟਰ ਜੀ, ਅੱਜ ਕਿਹੜੀਆਂ ਕਿਹੜੀਆਂ?
ਮਾਸਟਰ ਜੀ, ਕਿਸਮਾਂ ਕਿਹੜੀਆਂ ਕਿਹੜੀਆਂ ਲੈ ਕੇ ਆਏ ਮੱਛੀਆਂ ਦੀਆਂ?
ਇਹ ਕਿਸਮਾਂ ਤਾਂ ਬਹੁਤ ਕਿਸਮਾਂ ਹੈਗੀਆਂ ਤੇ ਜ਼ਿਆਦਾ ਜਿਹੜੀਆਂ ਚ ਪੰਜ ਸੱਤ ਕਿਸਮਾਂ ਜਿਹੜੀਆਂ ਜ਼ਿਆਦਾ ਵਧੀਆ ਹੈਗੀਆਂ,
ਹੂੰ
ਹੂੰ
ਇਹ ਅੱਜ ਛੱਡੀਆਂ ਝੋਨਾ ਲਾਤਾ ਪਹਿਲਾਂ ਇਹਦੇ ਵਿੱਚ ਛੱਡ ਦੇਣੀਆਂ ਮੱਛੀਆਂ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਫਿਰ ਫੜਦੀਆਂ
ਜੀ, ਜੀ, ਹੂੰ ਹੂੰ
ਅੱਛਾ,
ਤੇ ਭੱਜਣ ਨਹੀਂ ਦੇਣੀਆਂ ਕਿਸੇ ਪਾਸੇ।
ਭੱਜਣ ਨਹੀਂ ਦੇਣੀਆਂ।
ਹਾਂ, ਜਾਲ ਲਾ ਕੇ ਫੜ ਲੈਣੀਆਂ।
ਹੂੰ
ਇਹ ਕਿਹੜੀਆਂ ਮੱਛੀਆਂ ਇਹ?
ਮੱਛੀਆਂ ਤਾਂ ਇਹ ਉਹ ਮੱਛੀਆਂ ਜਿਹੜੀਆਂ ਜੈਤੋ ਹਲਕੇ ਦੇ ਵਿੱਚ ਅ ਨਿਪੀੜੇ ਹੋਏ, ਦਰੜੇ ਹੋਏ ਲੋਕਾਂ ਨੂੰ ਹੋਰ ਦਰੜ ਰਹੇ ਆ।
ਹੂੰ ਹੂੰ
ਜਿਹੜੇ ਕਹਿੰਦੇ ਸੀ, ਮੁੱਖ ਮੰਤਰੀ ਇੱਥੇ ਆਇਆ ਸੀਗਾ, ਮੁੱਖ ਮੰਤਰੀ ਕਹਿੰਦਾ ਵੀ ਜੈਤੋ ਹਲਕੇ ਦੀ, ਜੈਤੋ ਦੇ ਵਿੱਚ ਕਿਹੜੀ ਇਹੋ ਜਿਹੀ ਮਿੱਟੀ ਜਿਹੜੀ ਕਿ ਜਿਹੜੀ ਪੱਟੀ ਨਹੀਂ ਜਾ ਸਕਦੀ, ਸੀਵਰੇਜ ਜਿਹੜਾ ਸਹੀ ਨਹੀਂ ਕੀਤਾ ਜਾ ਸਕਦਾ।
ਹੂੰ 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 ਹੂੰ
ਤੇ ਅੱਜ ਉਹੀ ਮੁੱਖ ਮੰਤਰੀ ਦੀ ਸਰਕਾਰ ਬਣਾ ਲਈ ਹੈ।
ਹੂੰ
ਝੂਠ ਜ਼ਬਾਨ ਚੁਟਕਲੇ ਬਣਾ ਬਣਾ ਕੇ ਛੱਡੇ ਹੋਏ ਆ।
ਹੂੰ
ਜੇ ਸਹੀ ਕੰਮ ਕੀਤੇ ਹੁੰਦੇ ਤੇ ਅੱਜ ਆਹ ਦੇਖ ਲਓ, ਗੋਡੇ ਗੋਡੇ ਪਾਣੀ ਦੇ ਵਿੱਚ ਸਾਰੇ ਤੁਰੇ ਫਿਰਦੇ ਆ।
ਹੂੰ
ਇਹ ਸੱਤ ਦਿਨ ਨਹੀਂ ਪਾਣੀ ਮਤਲਬ ਸੁੱਕਣਾ ਹਜੇ।
ਹੂੰ
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਜਾਲ ਬਣਾ ਬਣਾ ਰਹੇ ਆ ਵੱਡਾ।
ਹੂੰ ਹੂੰ
ਛੋਟੇ ਜਾਲ ਹੁੰਦੇ ਆ, ਕੋਈ ਵੱਡੇ ਜਾਲ ਹੁੰਦੇ। ਵੱਡੇ ਜਾਲ ਬਣਾ ਕੇ ਫਿਰ ਜਿੰਨੀਆਂ ਜਿਹੜੀਆਂ ਮਗਰਮੱਛ ਜਾਂ ਮੱਛੀਆਂ, ਇਹ ਸਾਰਿਆਂ ਨੂੰ ਕਾਬੂ ਕਰਕੇ ਜੇਲ੍ਹ ਦੇ ਅੰਦਰ ਪਾਉਣਾ।
ਹੂੰ ਹੂੰ ਜੀ ਜੀ ਇੱਥੋਂ
ਲਓ ਜੀ, ਆਹ ਛੱਡਿਓ ਫਿਰ।
ਅ, ਮਾਸਟਰ ਨੇ ਉਹ ਵੀ ਆ ਜਿਹੜਾ ਕਿ ਮੱਛੀਆਂ ਇੱਥੇ ਆਏ ਆ।
ਨਹੀਂ ਦੇਖੋ, ਵਿਚਾਰਿਆਂ ਦੇ ਘਰ ਕਾਰੋਬਾਰ ਸਾਰਿਆਂ ਦਾ ਬੰਦ ਆ, ਦੁਕਾਨਾਂ ਸਾਰੀਆਂ ਬੰਦ ਹੈ।
ਹੂੰ
ਜੇ ਕਾਰੋਬਾਰ ਬੰਦ ਹੈ ਤਾਂ ਵਿਚਾਰੇ ਕੀ ਕਰਨਗੇ?
ਹੂੰ
ਤੇ ਦੇਖਾਂਗੇ ਵੀ ਜੇ ਸਾਡੀ ਸਰਕਾਰ ਬਣ ਗਈ, ਫਿਰ ਦੁਕਾਨਦਾਰਾਂ ਨੂੰ ਦਿਖਾਵਾਂਗੇ ਵੀ ਇਹ ਪੱਟ ਕੇ ਕਿਵੇਂ ਸੀਵਰੇਜ ਠੀਕ ਹੁੰਦਾ।
ਹੂੰ
ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੈਤੋ ਸ਼ਹਿਰ ਦੇ ਔਰ ਜੈਤੋ ਹਲਕੇ ਦੇ ਜਿਹੜੇ ਲੋਕ ਨੇ, ਉਹ ਇਸ ਸਰਕਾਰ ਨੂੰ ਚੱਲਦਾ ਕਰਨਾ ਚਾਹੀਦਾ। ਜਿਹੜੇ ਚੁਟਕਲੇ ਤੱਕ ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ, ਲੋਕਾਂ ਦੇ ਚੁਟਕਲੇ ਸੁਣਾ ਸੁਣਾ ਕੇ ਮਤਲਬ ਹੁਣ ਤੱਕ ਇੱਥੋਂ ਤੱਕ ਲੈ ਕੇ ਆਏ ਆ। ਇਹ ਇੱਥੋਂ ਜਿਹੜੇ ਐਮਐਲਏ ਨੇ ਸਰਦਾਰ ਅਮੋਲਕ ਸਿੰਘ ਜੀ, ਉਹ ਕਹਿੰਦੇ ਵੀ ਇੱਥੇ ਅਸੀਂ ਦਸ ਕਰੋੜ ਲਾਤਾ, ਵੀਹ ਕਰੋੜ ਲਾਤਾ, ਪੰਜਾਹ ਕਰੋੜ ਲਾਤਾ। ਇਹ ਗੱਲਾਂ ਗੱਲਾਂ 'ਚ ਕੁਛ ਨਹੀਂ ਸਰਨਾ। ਆਹ ਲੋਕਾਂ ਦੇ ਸਾਹਮਣੇ ਆ। ਅੱਜ ਅਸੀਂ ਮੱਛੀਆਂ ਜਿਹੜੀ ਛੱਡਣੀ ਇਸ ਕਰਕੇ ਛੱਡਣਾ ਹੈ, ਝੋਨਾ ਇਸ ਕਰਕੇ ਲਾਉਣਾ ਹੈ ਵੀ ਲੋਕਾਂ ਦੇ ਵਿੱਚ ਇਹਨਾਂ ਦੇ ਜਿਹੜੇ ਕੀਤੇ ਹੋਏ ਕਾਲੇ ਕੰਮ ਲੋਕਾਂ ਦੇ ਸਾਹਮਣੇ ਆ ਜਾਣ।
ਹੂੰ ਹੂੰ
ਮਾਸਟਰ ਜੀ, ਪਿਛਲੇ ਪੰਜ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਤੁਸੀਂ ਵਿਧਾਇਕ ਨਹੀਂ ਸੀਗੇ ਕਾਂਗਰਸ ਦੇ, ਪਰ ਸੀ ਵਿਧਾਇਕ ਤੁਸੀਂ।
ਜੀ ਜੀ।
ਕਿ- ਲੋਕਾਂ ਦਾ ਇਹ ਵੀ ਇਤਰਾਜ਼ ਆ ਵੀ ਤੁਸੀਂ ਕੋ- ਅਹ ਉਦੋਂ ਵਿਧਾਇਕ ਹੁੰਦੇ ਹੋਏ ਕੁਝ ਨਹੀਂ ਕੀਤਾ। ਚਲੋ ਤੁਸੀਂ ਕਹਿੰਦੇ ਵੀ ਉਲਟ ਪਾਰਟੀ ਦੇ ਸੀਗੇ, ਸਰਕਾਰ ਤਾਂ ਕਾਂਗਰਸ ਦੀ ਸੀ, ਉਹਨੇ ਵੀ ਕੁਝ ਨਹੀਂ ਕੀਤਾ।
ਅਸੀਂ ਅਸੀਂ ਜਦੋਂ ਮੈਂ ਵਿਰੋਧੀ ਧਿਰ ਦੇ ਵਿੱਚ ਸੀਗਾ, ਜਿੰਨੇ ਪੰਜਾਬ ਦੇ ਆਪਣੇ ਜੈਤੋ ਹਲਕੇ ਦੇ ਪੰਜਾਬ ਦੇ ਮੁੱਦੇ ਸੀਗੇ, ਮੈਂ ਬਹੁਤ ਉਠਾਏ ਆ।
ਹੂੰ
ਇੱਥੋਂ ਜਿਹੜਾ ਸਭ ਤੋਂ ਹੈਗਾ ਸੀਵਰੇਜ ਦਾ ਵੱਡਾ ਮੁੱਦਾ, ਸਭ ਤੋਂ ਜਿਹੜਾ ਸੀਵਰੇਜ ਹੈ, ਇਸ ਨੂੰ ਪੰਜਾਬ ਸਰਕਾਰ ਜੇ ਕੁਝ ਨਹੀਂ ਕਰੇਗੀ, ਕਾਂਗਰਸ ਦੀ ਸਰਕਾਰ ਆ ਗਈ ਤਾਂ ਪਹਿਲ ਦੇ ਆਧਾਰ ਤੇ ਇਹ ਜਿਹੜਾ ਹੈਗਾ ਜੈਤੋ ਸ਼ਹਿਰ ਦਾ ਜਿਹੜਾ ਪਾਣੀ ਦਾ ਹੱਲ ਕੀਤਾ ਜਾਊਗਾ। ਦੂਜੇ ਨੰਬਰ ਤੇ ਜਿਹੜਾ ਹੋਰ ਸਮੱਸਿਆ ਜਿਹੜੀ ਹੈ, ਜਿਹੜੇ ਵੀਹ ਪੱਚੀ ਪਿੰਡ ਜਿਹੜੇ ਮੇਰੇ ਜੈਤੋ ਲੈਣ ਤੋਂ ਪਾਰ ਨੇ, ਉਹ ਉੱਥੇ ਜਿਹੜਾ ਓਵਰ ਬ੍ਰਿਜ ਬਣਾ ਬਣਾਉਣ ਦੀ ਨਾ ਬਣੀ ਤਾਂ ਅਸੀਂ ਜਿਹੜਾ ਹੈ ਅੰਡਰ ਬ੍ਰਿਜ ਵੀ ਬਣਾਵਾਂਗੇ।
ਹੂੰ।
ਅਸੀਂ ਉਸ ਪ੍ਰੋਸੈਸ ਨੂੰ ਲੈ ਕੇ ਗਏ ਆ। ਮੈਂ ਘੱਟੋ ਘੱਟ ਤਿੰਨ ਚਾਰ ਵਾਰੀ ਜਿਹੜੇ ਇੱਥੋਂ ਸ਼ਹਿਰ ਦੇ ਨਗਰ ਸੁਧਾਰ ਦੇ ਮਤਲਬ ਜੋ ਹੈਗੇ ਜੋਨੀ ਜੀ, ਉਹਨਾਂ ਨੂੰ ਪਤਾ ਮੇਰੇ ਬਾਰੇ, ਮੈਂ ਉਹਨਾਂ ਦੇ ਨਾਲ ਉਹਨਾਂ ਨੂੰ ਲੈ ਕੇ ਜਾਂਦਾ, ਡੀਸੀ ਨੂੰ ਵੀ ਮਿਲੇ, ਹੋਰ ਹੋਰ ਬਹੁਤ ਥਾਂ ਤੇ ਮਿਲ ਕੇ ਅਸੀਂ ਕੋਸ਼ਿਸ਼ ਕੀਤੀ ਵੀ ਅੰਡਰ ਬ੍ਰਿਜ ਹੀ ਬਣ ਜਾਏ, ਪਰ ਅਸੀਂ ਲੈ ਗਏ ਸੀ ਪ੍ਰੋਸੈਸ ਜਿਹੜੇ ਕੁਦਰਤੀ ਫੇਰ ਉਹਦੀ ਸਰਕਾਰ ਬਦਲਣ ਕਰਕੇ ਤੇ ਮਾਸਟਰ ਬਲਦੇਵ ਸਿੰਘ ਹੁਣ ਸਾਢੇ ਤਿੰਨ ਸਾਲ ਚੁੱਪ ਰਹੇ। ਹੁਣ ਪੂਰਾ ਜ਼ੋਰ ਲਾ ਕੇ ਜਿਹੜੇ ਆਮ ਆਦਮੀ ਪਾਰਟੀ ਦੀ ਨਾਕਾਮੀਆਂ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਇਹ ਇਹਨਾਂ ਦੇ ਚੁਟਕਲਿਆਂ ਦਾ ਕੁਝ ਨਹੀਂ ਬਣਨਾ। ਆਓ ਸਾਰੇ ਰਲ ਮਿਲ ਕੇ ਜੇ ਪੰਜਾਬ ਨੂੰ ਬਚਾਉਣਾ ਤਾਂ ਫਿਰ ਆਪਾਂ ਸਾਰੇ ਰਲ ਮਿਲ ਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ।
ਅ, ਮ- ਮਾਸਟਰ ਜੀ, ਜਦੋਂ ਸੱਤਾ ਦੇ ਵਿੱਚ ਲੀਡਰ ਨਹੀਂ ਹੁੰਦੇ ਤੇ ਉਦੋਂ ਗੱਲਾਂ ਕਰਦੇ ਆ ਵਿਰੋਧੀ ਧਿਰ ਤੇ।